ਤਾਂ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਗੱਲ ਚੱਲੀ ਸੀ। ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਅਨੁਰਾਗ ਦਲਾਲ ਨੇ ਜਿਹੜਾ ਆ ਪੱਤਰ ਲਿਖਿਆ ਸੀ, ਬੀਸੀ ਨੂੰ ਪੱਤਰ ਲਿਖਿਆ ਸੀਗਾ ਕਿ ਨਾਮ ਜਿਹੜਾ ਹੈ ਪੰਜਾਬ ਦੇ ਨਾਲ ਹਰਿਆਣਾ ਲੱਗਣਾ ਚਾਹੀਦਾ, ਪੰਜਾਬ ਹਰਿਆਣਾ ਯੂਨੀਵਰਸਿਟੀ ਨਾਮ ਹੋਣਾ ਚਾਹੀਦਾ, ਜਿਸ ਦੇ ਬਾਅਦ ਸਿਆਸੀ ਮਾਹੌਲ ਭਖ ਗਿਆ ਸੀਗਾ। ਹਰਿਆਣਾ ਦੇ ਦਵਿੰਦਰ ਹੁੱਡਾ ਨੇ ਵੀ ਬਿਆਨ ਦਿੱਤਾ ਸੀਗਾ ਕਿ ਇਸੇ ਤਰੀਕੇ ਦੇ ਨਾਲ ਹੋਣਾ ਚਾਹੀਦਾ, ਮੈਂ ਸਮਰਥਨ ਕਰਦਾ, ਵਿਧਾਨ ਸਭਾ ਦੇ ਵਿੱਚ ਵੀ ਮੈਂ ਇਹ ਮੁੱਦਾ ਚੱਕੂੰਗਾ, ਜਿਸ ਦੇ ਬਾਅਦ ਲਗਾਤਾਰ ਸਿਆਸੀ ਦੰਗਲ ਭਖਿਆ, ਕਿਉਂਕਿ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਲਗਾਤਾਰ ਮਾਹੌਲ ਜਿਹੜਾ ਇਸੇ ਤਰੀਕੇ ਦੇ ਨਾਲ ਭਖ ਜਾਂਦਾ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ ਦਾ ਨਾਮ ਪੰਜਾਬ ਹਰਿਆਣਾ ਯੂਨੀਵਰਸਿਟੀ ਰੱਖਣ ਦੀ ਗੱਲ ਕੀਤੀ ਗਈ ਸੀ, ਉਹ ਵੀ ਕਿਸੇ ਆਮ ਬੰਦੇ ਵੱਲੋਂ ਨਹੀਂ, ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਦੇ ਵੱਲੋਂ ਬੀਸੀ ਨੂੰ ਪੱਤਰ ਲਿਖਿਆ ਗਿਆ ਸੀਗਾ, ਜਿਸ ਦੇ ਬਾਅਦ ਮੌਕੇ ਤੇ ਮਾਹੌਲ ਭਖਿਆ। ਤਾਂ ਹੁਣ ਯੂ ਟਰਨ ਮਾਰਿਆ ਗਿਆ, ਅਨੁਰਾਗ ਦਲਾਲ ਦੇ ਵੱਲੋਂ ਯੂ ਟਰਨ ਮਾਰਿਆ ਗਿਆ ਤੇ ਮੁਆਫੀ ਮੰਗੀ ਗਈ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਯੂਨੀਵਰਸਿਟੀ ਦੇ ਜੋ ਵਿਦਿਆਰਥੀਆਂ ਦੇ ਜੇਕਰ ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੈ ਤੇ ਮੈਂ ਮਾਫੀ ਮੰਗਦਾ, ਮੈਂ ਇੱਕ ਆਮ ਕਿਸਾਨ ਦਾ ਲੜਕਾ ਆ ਤੇ ਮੈਂ ਕਦੇ ਵੀ ਬਟਵਾਰੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਮੈਂ ਸਾਰਿਆਂ ਨੂੰ ਜੋੜਨ ਦੇ ਵਿੱਚ ਵਿਸ਼ਵਾਸ ਰੱਖਦਾ। ਤਾਂ ਅਨੁਰਾਗ ਦਲਾਲ ਨੇ ਇਸ ਮਾਮਲੇ ਦੇ ਵਿੱਚ ਮੁਆਫੀ ਮੰਗੀ ਹੈ। ਇੰਸਟਾਗ੍ਰਾਮ ਦੇ ਉੱਤੇ ਉਸਨੇ ਵੀਡੀਓ ਜਾਰੀ ਕੀਤੀ ਹੈ ਅਨੁਰਾਗ ਦਲਾਲ ਨੇ, ਕਿਉਂਕਿ ਸਤਾਈ ਮਈ ਨੂੰ ਉਹਨਾਂ ਦੇ ਵੱਲੋਂ ਪੱਤਰ ਲਿਖਿਆ ਗਿਆ ਸੀ ਤੇ ਮੰਗ ਕੀਤੀ ਗਈ ਸੀ ਬੀਸੀ ਦੇ ਕੋਲ ਕਿ ਨਾਮ ਬਦਲਾਉਣਾ ਚਾਹੀਦਾ, ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਕੇ ਜਿਹੜਾ ਆ ਪੰਜਾਬ ਹਰਿਆਣਾ ਯੂਨੀਵਰਸਿਟੀ ਰੱਖਿਆ ਜਾਣਾ ਚਾਹੀਦਾ, ਜਿਸ ਕਰਕੇ ਲਗਾਤਾਰ ਸਿਆਸਤ ਇਸ ਮਸਲੇ ਨੂੰ ਲੈ ਕੇ ਭਖੀ, ਕਿਉਂਕਿ ਇਸ ਤੋਂ ਪਹਿਲਾਂ ਵੀ ਲਗਾਤਾਰ ਪੰਜਾਬ ਯੂਨੀਵਰਸਿਟੀ ਨੂੰ ਲੈ ਕੇ ਸਿਆਸਤ ਭਖਦੀ ਹੈ। ਜਦੋਂ ਵੀ ਜਿਹੜਾ ਕੇਂਦਰ ਵੱਲੋਂ ਜਾਂ ਗੱਲ ਕਰ ਲਈਏ ਉਸ ਦੇ ਉੱਤੇ ਹੱਕ ਰੱਖਣ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦੇ ਜੋ ਸਟੂਡੈਂਟ ਨੇ, ਪੰਜਾਬ ਦੀਆਂ ਜਥੇਬੰਦੀਆਂ ਨੇ, ਉਹਨਾਂ ਦੇ ਵੱਲੋਂ ਉਸ ਗੱਲ ਦਾ ਵਿਰੋਧ ਕੀਤਾ ਜਾਂਦਾ ਹੈ ਜਾਂ ਉੱਥੇ ਧਰਨੇ ਪ੍ਰਦਰਸ਼ਨ ਵੀ ਹੁੰਦੇ ਇਸ ਮਾਮਲੇ ਨੂੰ ਲੈ ਕੇ। ਚਾਹੇ ਵਿਸ਼ੇ ਦੇ ਬਦਲਣ ਦੀ ਗੱਲ ਕਰ ਲਈਏ, ਵਿਸ਼ੇ ਉੱਥੇ ਬਦਲੇ ਜਾਂਦੇ ਨੇ, ਤਾਂ ਬਹੁਤ ਸਾਰੀਆਂ ਚੀਜ਼ਾਂ ਨੇ, ਕਿਉਂਕਿ ਪੰਜਾਬ ਯੂਨੀਵਰਸਿਟੀ ਵੱਲੋਂ ਸਿੱਧੇ ਤੌਰ ਤੇ ਜੋ ਵਿਦਿਆਰਥੀ ਉਹਨਾਂ ਵੱਲੋਂ ਇਹਨਾਂ ਸਾਰੀਆਂ ਚੀਜ਼ਾਂ ਦਾ ਵਿਰੋਧ ਕੀਤਾ ਜਾਂਦਾ। ਤਾਂ ਹੁਣ ਜਦੋਂ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਣ ਦੀ ਗੱਲ ਚੱਲੀ, ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲਣ ਦੇ ਲਈ ਪੰਜਾਬ ਯੂਨੀਵਰਸਿਟੀ ਦੇ ਪ੍ਰਧਾਨ ਦੇ ਵੱਲੋਂ ਪੱਤਰ ਲਿਖਿਆ ਗਿਆ, ਤਾਂ ਹੁਣ ਸਿੱਧੇ ਤੌਰ ਤੇ ਸਿਆਸਤ ਜਿਹੜੀ ਹੁੰਦੀ ਆ ਉਸ ਦੇ ਖਿਲਾਫ ਜਿਹੜਾ ਆ ਕੁਝ ਵਿਦਿਆਰਥੀਆਂ ਦੇ ਵੱਲੋਂ ਵੀ ਜਿਹੜਾ ਮੋਰਚਾ ਖੋਲ੍ਹਿਆ ਜਾਂਦਾ। ਪਰ ਹੁਣ ਅਨੁਰਾਗ ਦਲਾਲ ਦੇ ਵੱਲੋਂ ਮੁਆਫੀ ਮੰਗ ਲਈ ਗਈ ਹੈ ਆਪਣੇ ਬਿਆਨ ਨੂੰ ਲੈ ਕੇ। ਸਿੱਧੇ ਤੌਰ ਤੇ ਉਹਨਾਂ ਨੇ ਕਿਹਾ ਕਿ ਮੈਂ ਮੁਆਫੀ ਮੰਗਦਾ ਹੈ, ਮੇਰੇ ਕੋਲੋਂ ਇਹ ਜਿਹੜੇ ਆ ਗਲਤੀ ਹੋਈ ਹੈ, ਕਿਉਂਕਿ ਮੈਨੂੰ ਅਜਿਹਾ ਬਿਆਨ ਜਿਹੜਾ ਨਹੀਂ ਦੇਣਾ ਚਾਹੀਦਾ ਸੀ, ਕਿਉਂਕਿ ਮੈਂ ਬਟਵਾਰੇ ਵਿੱਚ ਵਿਸ਼ਵਾਸ ਨਹੀਂ ਰੱਖਦਾ, ਮੈਂ ਤਾਂ ਜੋੜਨ ਦੇ ਵਿੱਚ ਵਿਸ਼ਵਾਸ ਰੱਖਦਾ, ਆਮ ਕਿਸਾਨ ਦਾ ਮੈਂ ਪੁੱਤ ਹਾਂ, ਤਾਂ ਅਜਿਹਾ ਉਹਨਾਂ ਨੇ ਕਿਹਾ। ਹਾਲਾਂਕਿ ਹਰਿਆਣਾ ਦੇ ਵਿੱਚ ਜੋ ਕਾਂਗਰਸੀ ਲੀਡਰ ਨੇ ਦੀਪੇਂਦਰ ਹੁੱਡਾ, ਉਹਨਾਂ ਦਾ ਵੀ ਬਿਆਨ ਇਸ ਨੂੰ ਲੈ ਕੇ ਆਇਆ ਕਿ ਮੈਂ ਸਮਰਥਨ ਕਰਦਾ, ਵਿਧਾਨ ਸਭਾ ਵਿੱਚ ਵੀ ਇਸ ਦਾ ਜਿਹੜਾ ਆ ਮੁੱਦਾ ਚੱਕੂੰਗਾ। ਤਾਂ ਇੱਕ ਵਾਰ ਪੂਰਾ ਬਿਆਨ ਤੁਹਾਨੂੰ ਸੁਣਾਉਂਦੇ ਚੱਲਦੇ ਹਾਂ ਕਿ ਜਿਹੜੇ ਅਨੁਰਾਗ ਦਲਾਲ ਨੇ ਉਹ ਕੀ ਕਹਿ ਰਹੇ ਨੇ।
कल से जो सोशल मीडिया पर कंट्रोवर्सी चल रही है, अगर उसमें किसी भी पंजाब यूनिवर्सिटी के स्टूडेंट की भावनाओं को अगर ठेस पहुंची है तो उसके लिए मैं माफी मांगता हूं। और मैं बंटवारे का आदमी नहीं हूं, मैं सबको साथ जोड़कर चलने वाला आदमी हूं। मैं एक बहुत ही छोटे किसान परिवार से उठ करके इस यूनिवर्सिटी में पढ़ने आया था और इस यूनिवर्सिटी ने मेरे को बहुत ज़्यादा सम्मान दिया और यहाँ के बच्चों को मैं बहुत ज़्यादा सम्मानित मानता हूँ कि जिन्होंने मेरे को एक साथ करके एक प्रेसिडेंट की पोस्ट तक पहुँचाया। अगर फिर भी उनको अगर कोई मेरी बात का बुरा लगा या उनकी भावनाओं को जो इस यूनिवर्सिटी से जुड़ी हुई हैं उनको अगर ठेस पहुंची है तो मैं उनसे माफ़ी मांगता हूँ।